ਹੀਰਾ, ਇਹ ਹੈ ਨੌਜਵਾਨ ਪਹਿਲਵਾਨ ਹੀਰਾ। ਸਰੀਰ ਵੇਖੋ ਮੁੰਡੇ ਦਾ, ਭੁੱਖਾਂ ਲੱਥਦੀਆਂ ਨੌਜਵਾਨ ਦੇ ਸਰੀਰ ਦੇ ਦਰਸ਼ਨ ਕਰਕੇ। ਲੋਹੜੀਆਂ ਦਾ ਜੋਸ਼ ਤੇ ਖਰੋਸ਼ ਹੈ। ਲਓ ਖੁੱਡਾਂ ਵਾਲੀ ਸ਼ੇਰ ਵਾਲਾ ਵੇਖੋ ਮੈਦਾਨ ਦੇ ਵਿੱਚ ਇਸ ਸਮੇਂ ਮੇਜਰ ਮਿਰਗ ਦਾ ਹੋਏ ਮੇਜਰ ਸਿਆਂ, ਮੇਜਰ ਮਿਰਗ ਤੇ ਹੀਰਾ। ਇਹ ਵਾਹ, ਵਾਹ, ਇਹ ਬੱਲੇ, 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 ਬੱਲੇ। ਪ੍ਰੀਤ ਗਿੱਲ, ਬਲਵੰਤ ਸਿੰਘ ਜੀ ਗਿੱਲ, ਜਸਜੀਤ ਸਿੰਘ ਜੀ ਬੰਟੀ ਤੇ ਅਵਤਾਰ ਸਿੰਘ ਪੱਪੀ ਔਰ ਜੁਝਾਰ ਸਿੰਘ ਜੀ ਗਿੱਲ, ਸੁਖਦੇਵ ਸਿੰਘ ਜੀ ਗਿੱਲ, ਪਰਲ ਗਰੁੱਪ ਦਾ ਵੀ ਵੱਡਾ ਯੋਗਦਾਨ ਹੈ। ਲਓ ਖੀਰਾਂ ਵਾਲੀ ਪਿੰਡ ਆ ਜਿਹੜੇ ਕਪੂਰਥਲੇ ਦਾ, ਉਧਰ ਵੇਖੋ ਮੈਦਾਨ ਦੇ ਵਿੱਚ ਇਹ ਹੈ ਮੇਜਰ ਮਿਰਗ। ਮੇਜਰ ਮਿਰਗ ਪਿਛਲੇ ਸਾਲ 70 ਕਿਲੋ ਭਾਰ ਦੇ ਸੱਤ ਕਬੱਡੀ ਕੱਪਾਂ ਦਾ ਲਗਾਤਾਰ ਬੈਸਟ ਬਣਿਆ ਹੈ। ਇੱਕ ਵਾਰ ਤਾੜੀਆਂ ਮਾਰ ਦਿਓ, ਮੇਜਰ ਮਿਰਗ ਦੇ ਨਾਂ ਦੀਆਂ ਤਾੜੀਆਂ ਮਾਰ ਦਿਓ ਦਰਸ਼ਕ ਵੀਰੇ। ਪੰਚ ਤ੍ਰਿਪੜੀ ਵਾਲੇ 2000 ਰੁਪਇਆ, 2100 ਰੁਪਇਆ ਦੇਣਗੇ। ਜੇ ਮੇਜਰ ਮਿਰਗ ਜੱਫਾ ਲਾਉਂਦਾ ਹੈ ਤਾਂ 2100 ਰੁਪਏ ਦੇ ਵੱਡੇ ਮਾਨ ਸਨਮਾਨ ਹੋਣਗੇ। ਜੰਡੀ ਵਾਲਾ ਜੀਤਾ, ਕਰਮਜੀਤ ਲਸਾੜੇ ਵਾਲਾ ਲੀਗ ਦੇ ਵਿੱਚ ਤਕੜਾ ਖੇਡਿਆ ਤੇ ਜੰਡੀ ਵਾਲਾ ਜੀਤਾ USA ਦੇ ਵਿੱਚ ਤਕੜਾ ਖੇਡਿਆ। ਤਾਂ ਮੇਜਰ ਮਿਰਗ ਤੇ 2100, 2100, ਏ ਬੱਲੇ, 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 2100, 2100, 2100 ਦਾ ਜੱਫਾ, 2100 ਦਾ ਜੱਫਾ। ਓ ਦਰਸ਼ਕ ਵੀਰੋ, ਜੇ ਜੱਫੇ ਦਾ ਸਵਾਦ ਆਇਆ, ਇੱਕ ਲਲਕਾਰਾ ਮਾਰ ਦਿਓ ਜ਼ੋਰਦਾਰ। 2100 ਰੁਪਏ ਦੀ ਤੀਜੀ ਕਬੱਡੀ ਆ। ਲੈ ਵੀ ਬਿੱਲੂ ਬਾਈ, 2100 ਰੁਪਏ ਦੀ ਤੀਜੀ ਕਬੱਡੀ ਪੈਣ ਜਾ ਰਹੀ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। 2100, 2100, 2100 ਦੀ ਤੀਜੀ ਕਬੱਡੀ ਬਲਵਾਨ ਮਾਨੇ ਦੀ, ਮੇਜਰ ਮਿਰਗ। ਇਹ ਵੇਖੋ ਦੋ ਤੂਫਾਨ ਖਿਡਾਰੀ, ਦੋ ਤੂਫਾਨ, ਤੂਫਾਨ। ਹੇ, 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 ਹਟ, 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 ਹਟ। ਛਕ, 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 ਛਕ। ਹੇ, 2100, 2100, 2100, ਤਾੜੀਆਂ, ਤਾੜੀਆਂ। ਓ ਦਰਸ਼ਕ ਵੀਰੋ, ਜੇ ਜੱਫੇ ਦਾ ਪੰਡਤ ਦੀਆਂ ਤਿੰਨ ਕਬੱਡੀਆਂ ਤੇ ਬਾਈ 1100 ਰੁਪਇਆ ਲੱਗ ਗਿਆ। ਕਰਨਵੀਰ ਭੰਗੂ, 5600 ਉਧਰਲੇ ਪਾਸੇ ਪੂਰਾ ਕਰ ਦਿਓ। ਮੇਜਰ ਮਿਰਗ ਤੇ 1100 ਫੇਰ ਲੱਗ ਗਿਆ। 1100 ਰੁਪਇਆ ਮੇਜਰ ਮਿਰਗ ਤੇ, ਜੇਕਰ ਜੱਫਾ ਲਾਉਂਦਾ, 1100, 1100। ਏ ਬੱਲੇ, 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 ਬੱਲੇ। ਲਓ ਕਬੱਡੀ, ਕਬੱਡੀ, ਕਬੱਡੀ। ਇਹ ਹੈ ਮੇਜਰ ਮਿਰਗ।